ਲਾਹੌਰੀਆ ਗੁੜ ਚੰਦਨਾ ਵਾਲੇ ਬਾਈ। ਬਾਈ ਹੁਣ ਗੁੜ ਵੇਚਦੇ ਇੱਥੇ ਤੇ ਕਰਾਉਣੇ ਚੈੱਕ। ਉਹ ਕਿੰਨਾ ਕੁ ਲੈਣਾ ਅੰਕਲ ਜੀ? ਦੋ ਕਿਲੋ ਦੇ ਦਿਓ ਜੀ ਕੇਰਾਂ। ਕੀ ਰੇਟ ਆ ਜੀ?
ਇੱਕ ਸੌ ਦਸ ਤੇ ਦੋ ਸੌ ਦਾ ਪਾਇਆ।
ਇਹ ਦੋ ਸੌ ਦਾ ਜੀ। ਇਹ ਕਿੰਨਾ ਵਜਨ ਹੈ ਜੀ ਇਹ ਚ?
ਅਠਾਰਾਂ ਸੌ ਗ੍ਰਾਮ।
ਠੀਕ। ਐਂ ਬਣਦਾ ਵੀ ਗੁੜ। ਉਹ ਇੱਥੇ ਰੰਗ ਨੇ।
ਹਾਂਜੀ।
ਹੂੰ, ਵਧੀਆ ਜੀ, ਵਧੀਆ, ਤੁਸੀਂ ਸੁਣਾਓ? ਇਹ ਸਮਾਨ ਮਿਕਸ ਕੀਤਾ ਵਿੱਚ ਬਈ?
ਆ ਸਾਡੇ ਬੰਦੇ ਦੀ ਬਣਾ ਦੇ ਬਾਈ ਥੋੜੇ ਜਿਹੇ।
ਇਹ ਕੀ ਕੀ ਮਿਕਸ ਕੀਤਾ ਬਈ ਉਹਦੇ ਵਿੱਚ?
ਉਹ ਬਾਈ ਨੇ ਪਾਇਆ ਜੀ ਅੱਜ।
ਉਹੀ ਡਰਾਈ ਫਰੂਟ ਸਾਰਾ ਦੁਕਾਨ ਵਾਲਾ।
ਠੀਕ ਆ।
ਫਿਰ ਆਇਆ ਖਾ ਲਓ ਜਾਂ ਮਾੜਾ ਗੁੜ 'ਚ, ਅਹ ਦੁੱਧ 'ਚ ਪਾ ਲਓ ਰਾਤ ਨੂੰ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਰੋਟੀ ਰਾਟੀ ਖਾ ਕੇ ਮਾੜਾ ਜਿਹਾ ਖਾਧਾ ਹੋਊਗਾ,
ਹਾਂ,
ਮਿਕਸ
ਰੋਟੀ ਰਾਟੀ ਖਾ ਕੇ।
ਮੈਂ ਗੁੜ ਖਾਂਦੇ ਰਹਿੰਦੇ ਰਾਤ ਨੂੰ ਨਾ, ਉਹ ਖਾਂਦੇ ਰਹੀ ਆ, ਭੋਰਾ ਦੁੱਧ ਪਾ ਲਓ ਰਾਤ ਨੂੰ।
ਕਰਕੇ ਨਾ ਇਹਦੇ ਨਾਲ ਦੀ ਰੀਸ ਨਹੀਂ। ਥੋੜਾ ਡਰਾਈ ਫਰੂਟ ਵਗੈਰਾ ਬਾਈ ਉਹਨਾਂ ਨੇ ਪਵਾਏ ਆ।
ਠੰਡਾ ਲੱਗਣਾ।
ਹਾਂ,
ਤੇ
ਦੁੱਧ ਪੀਣਾ, ਦੁੱਧ ਪਾ ਲਓ ਡਲੀ।
ਆਹੀ ਚਾਰ ਦਿਨਾਂ ਦਾ ਨਾ
ਆਹ ਵੇਖਿਆ ਜੇ ਬਾਈ ਹੁਣ।
ਹੋਰ।
ਹਾਂ, ਲੱਗਣ ਲੱਗ ਗਈਆਂ ਬਸ।
ਉਹ ਤਾਂ ਇਹਨੇ ਘੱਟ ਬਣਾ, ਮੈਂ ਕਿ ਦਸ ਬਾਰਾਂ ਕਿਲੋ ਬਣਾ ਕੇ ਲਿਆਉਣਾ, ਹੱਥ ਵਾਲੀ ਬਣਾਉਣਾ।
ਠੀਕ ਹੈ ਜੀ।
ਵੈਸੇ ਉੱਥੇ ਨਾ ਲੱਗ ਗਈ।
ਨਾਲੇ ਆਪਾਂ ਛੇ ਮਹੀਨੇ ਕਿੱਥੋਂ ਹੋਣਾ ਹੁਣ?
ਲੱਗ ਗਿਆ
ਇਹ ਚਾਰ ਵੀ ਰਹਿ ਸਕਦਾ, ਸਾਢੇ ਪੰਜ ਆਈਡੀਆ ਹੀ ਹੈ।
ਆਹ ਠਰ ਗਿਆ ਬਾਈ, ਉਹਨੇ ਭੇਲੀਆਂ ਬਣਾਉਣ ਲੱਗਿਆ। ਕਿਉਂ?
ਇਹੋ ਜਿਹੀ ਚੀਜ਼ ਸਮਾਨ ਨਾ ਉਹ ਮੈਡਮ ਮਹਿੰਗੀ ਹੋ ਜਾਣੀ।
ਚੱਲ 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 ਚੱਲ।
ਸਿੱਧਾ ਥੋੜਾ ਜਿਹਾ ਸਿੱਧਾ ਨਾਲ ਇਹ ਪੇਚੀ ਪਾਣਾ ਤਾਂ ਸਿੱਖੜੀ ਪਾਉਣ ਲੱਗ ਜਾਂਦੀ ਉੱਤੇ।
ਹੂੰ ਹੂੰ ਹੂੰ। ਉਹ ਹਾਂ ਹਾਂ, ਉਹ ਬਣ ਗਿਆ ਵਧੀਆ ਜਮਾਂ।
ਉਹ ਬਣ ਗਿਆ। ਹਾਂ, ਉਹਨੇ ਸਮਾਨ ਪੈ ਗਿਆ ਬਈ।
ਉਹ ਚੱਕੀ ਥੋੜਾ ਜਿਹਾ ਖਾਣ ਨੂੰ ਉਹਦੇ ਚੋਂ। ਨਹੀਂ, ਉਹਦਾ ਬਾਈ ਪਿੰਡ ਦਾ ਹੀ ਆ, ਬਾਈ ਦੇ ਤਾਂ ਸਾਰਾ ਸਮਾਨ ਦਾ ਦੁਕਾਨ ਤੇ ਪਿਆ ਹੁੰਦਾ।
ਖਾਣਾ
ਮੈਂ ਕਿਹਾ ਚੱਕੀ ਥੋੜਾ ਜਿਹਾ, ਕਹਿੰਦਾ ਬਾਈ ਦਾ। ਮੈਂ ਮੈਂ ਕਿਹਾ
ਖਾਣਾ ਹੀ ਹੈ, ਇਹਦੇ ਕਰ ਲੋ, ਡੇਢ ਸੌ ਹੀ ਹੁੰਦੀ ਆ।
ਫਾਰਮਾ।
ਉੱਥੇ ਖੜਾ ਹੀ ਹੈਗਾ ਥੋੜਾ ਬਾਹਰ।
ਉਹੀ ਤਾਂ ਗੱਲ ਆ।
ਮੈਂ ਕਿਹਾ ਟੇਸਟ ਕਰ ਲਈਏ।
ਲਓ ਲਓ ਮਾੜਾ ਲਓ। ਆਲਾ ਟੇਸਟ ਕਰੋ।